ਲਓ ਵੀ ਮਿੱਤਰੋ, ਕਰਨ ਲੱਗੇ ਆ ਅੱਜ ਤੁਹਾਡੀ ਇੱਕ ਮੁਰਾਦ ਪੂਰੀ। ਲੈ ਕੇ ਆਏ ਆ ਅੱਜ ਤੁਹਾਡੇ ਲਈ ਇੱਕ ਟੌਪ ਦੀ ਮੱਝ ਬੂਰੀ। ਬਹੁਤ ਚੰਗੀ ਮੱਝ ਲੈ ਕੇ ਆਏ ਆ ਮਿੱਤਰੋ। ਕਰਾਉਣੇ ਆ ਮਾਲਕਾਂ ਨਾਲ ਤੁਹਾਡੀ ਗੱਲਬਾਤ। ਆ ਨਾੜਾਂ ਨਾਲ ਗੁੰਦੀ ਪਈ ਆ ਕਰਮਾਂ ਵਾਲੀ ਤੇ ਲੇਵਾ ਚੱਡਾ ਦੇਖ ਸਕਦੇ ਹੋ। ਆਜੋ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ, ਹੋਰ ਕੀ ਹਾਲ ਚਾਲ ਨੇ ਭਰਾ?
ਠੀਕ ਆ, ਵਧੀਆ ਬਾਈ ਜੀ।
ਤੇ ਬਾਈ ਆਪਣੀ ਮੱਝ ਵਿਕਾਊ ਹੈ ਜੀ?
ਹਾਂਜੀ ਵੀਰੇ।
ਬਾਈ ਪਹਿਲਾਂ ਤਾਂ ਐਡਰੈਸ ਬੋਲ ਦੇ ਵੀਰ ਮੇਰਿਆ।
ਐਡਰੈਸ ਬਾਈ ਆਪਣਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਗੁੜੀ ਸ਼ੰਗਰ, ਦੋਦਾ ਕੌਣੀ ਕੋਲੇ ਆ ਜੀ ਆਪਣਾ ਪਿੰਡ।
ਹਾਂਜੀ। ਠੀਕ ਆ, ਦੋਦਾ ਕੌਣੀ ਕੋਲੇ ਪਿੰਡ ਆ ਜੀ ਆਪਣਾ। ਤੇ ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਤੇ ਮਾਤਾ ਜੀ, ਦੁੱਧ ਦਾ ਕੀ ਮਤਲਬ ਇਹਦਾ ਰਿਕਾਰਡ ਰਿਹਾ ਜੀ, ਕਿੰਨਾ ਦੁੱਧ ਚੋਂਦੇ ਰਹੇ ਆ ਜੀ?
ਇਹਦਾ ਪੁੱਤ ਮੈਂ ਗਿਆਰਾਂ ਕਿਲੋ ਡੰਗ ਦਾ ਚੋਂਦੀ ਰਹੀ ਹਾਂ।
ਇੱਕ ਵੇਲੇ ਦਾ ਗਿਆਰਾਂ ਕਿਲੋ ਦੁੱਧ ਮਾਤਾ ਚੋਇਆ ਜੀ?
ਹਾਂਜੀ ਹਾਂਜੀ, ਤੇ ਮੇਰੀ ਮੱਝ ਨਾ ਵੇਚਣ ਵਾਲੀ ਸੀ, ਮੈਂ ਘਰੋਂ ਕੱਟੀ ਪਾ ਲਈ ਸੀ ਇਹ।
ਠੀਕ ਆ ਮਾਤਾ ਜੀ, ਕੱਟੀ ਪਾਲੀ ਹੋਈ ਸੀ।
ਹਾਂਜੀ, ਹੁਣ ਮੈਥੋਂ ਨਾ ਦੁੱਧ ਚੋਇਆ ਨਹੀਂ ਜਾਂਦਾ ਗਾ।
ਠੀਕ ਆ ਮਾਤਾ ਜੀ।
ਤੇ ਪੁੱਤ ਮੇਰੇ ਆਂਹਦੇ ਵੀ ਰੱਖ ਲੈ ਮਾਤਾ, ਤੇ ਮੈਂ ਆਖਿਆ ਪੁੱਤ ਮੈਥੋਂ ਦੁੱਧ ਨਹੀਂ ਨਿਕਲਦਾ।
ਠੀਕ ਆ। ਲਓ ਵੀ ਮਿੱਤਰੋ, ਮਾਤਾ ਦੇ ਕਹਿਣ ਮੁਤਾਬਕ ਵੀ ਉਹ ਤੋਂ ਦੁੱਧ ਜ਼ਿਆਦਾ ਹੈ ਮੱਝ ਥੱਲੇ ਤੇ ਦੁੱਧ ਵਿਚਾਰੀ ਤੋਂ ਓਨਾ ਚੋਇਆ ਨਹੀਂ ਜਾਂਦਾ।
ਹਾਰੀ ਪਈ ਆ ਯਾਰ ਬਾਈ
ਪੁੱਤਾਂ ਵਾਂਗੂ ਕਹਿੰਦੇ ਮੱਝ ਪਾਲੀ ਆ ਤੇ ਮੱਝ ਕੱਲ ਦੇਖੋ ਵੀ ਨਾੜਾਂ ਨਾਲ ਗੁੰਦੀ ਪਈ ਆ। ਤੇਈ ਚੌਵੀ ਕਿਲੋ ਦੁੱਧ ਪਾਉਣ ਦੀ ਉਮੀਦ ਰੱਖਦੀ ਆ ਇਸ ਵਾਰ। ਲੇਵਾ ਲੂਆ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਆ, ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਬਾਈ ਨਾਲ ਰੇਟ ਦੀ ਗੱਲਬਾਤ ਕਰਦੇ ਆ। ਵੀਰੇ ਤੋਰ ਦਿਓ ਬਾਈ ਮੱਝ। ਰੇਲ ਗੱਡੀ ਜਿੱਡੀ ਮੱਝ ਆ ਮਿੱਤਰੋ। ਵੇਹਨੇ ਆ ਕਿਹਦੇ ਘਰ ਦਾ ਸ਼ਿੰਗਾਰ ਬਣਦੀ ਆ ਇਹ ਕਰਮਾਂ ਵਾਲੀ। ਤੋਰ ਦੇ ਬਾਈ। ਬਹੁਤ ਵੱਡੀ ਮੱਝ ਆ ਬਾਈ। ਬਾਈ ਦਾ ਕੱਦ ਪੰਜ ਫੁੱਟ ਤੇ ਅੱਠ ਨੌਂ ਇੰਚ ਆ। ਬਾਈ ਦੇ ਕੰਨ ਤੇ ਮੱਝ ਆਉਂਦੀ ਆ ਬਾਈ। ਲਿਆਓ ਬਾਈ ਉਰੇ। ਲਿਆ ਲਿਆ ਲਿਆ। ਦੇਖ ਸਕਦੇ ਆ ਮਿੱਤਰੋ। ਤੇ ਕਿੰਨੀ ਤਰੀਕ ਨੂੰ ਦਿਨ ਪੂਰੇ ਆ ਬਾਈ?
ਬਾਈ ਇਹ ਚੌਵੀ ਨੂੰ ਦਿਨ ਪੂਰੇ ਆ ਜੀ, ਉੱਤੇ ਵੀ ਲੈ ਜਾਂਦੀ ਚਾਰ ਪੰਜ ਦਿਨ।
ਠੀਕ ਹੈ ਜੀ, ਮੰਨ ਲਾ ਦਸ ਬਾਰਾਂ ਦਿਨ ਮੱਝ ਲੈ ਸਕਦੀ ਆ ਹਜੇ। ਠੀਕ ਹੈ ਬਾਈ। ਤੇ ਵੀਰੇ ਕੀ ਡਿਮਾਂਡ ਹੈ?
ਡਿਮਾਂਡ ਬਾਈ ਊਂ ਤਾਂ ਤਿੰਨ ਲੱਖ ਰੁਪਈਆ ਕਰਦੇ ਆ ਜੀ।
ਹਾਂਜੀ।
ਪਰ ਦੇਣ ਵਾਲੀ ਕਾਟੇ ਬਾਟੇ ਵਾਲੀ ਜੀ ਗੱਲ ਢਾਈ ਲੱਖ ਰੁਪਏ ਦੇਣੀ ਆ ਜੀ ਆਪਾਂ।
ਠੀਕ ਹੈ। ਤੇ ਬਾਈ ਕੋਈ ਦੂਰੋਂ ਨੇੜਿਓਂ ਬੰਦਾ ਆਵੇ, ਯਾਰ ਮਿੱਤਰ ਤੇ ਮਾਣ ਤਾਣ ਭਰਾ?
ਕੋਈ ਨਹੀਂ ਆਏ, ਮਾਣ ਤਾਣ ਕਰ ਦਾਂਗੇ ਵੀਰੇ, ਕੋਈ
ਠੀਕ ਹੈ। ਤੇ ਬਾਈ ਜੀ ਬਹੁਤ ਵੱਡੀ ਮੱਝ ਆ ਵੀਰੇ, ਜੇ ਤੁਸੀਂ ਮੰਨ ਕੇ ਚੱਲੋ ਕੋਈ ਮਤਲਬ ਨਿਰਾਸ਼ਾ ਨਹੀਂ ਹੋਊਗੀ, ਮੱਝ ਦੇ ਕੋਲੇ ਆਓਗੇ ਤਾਂ ਮੱਝ ਲੈਣ ਨੂੰ ਦਿਲ ਕਰੂਗਾ ਵੀਰੇ। ਤੇ ਬਹੁਤ ਚੰਗੀ ਤੇ ਬਹੁਤ ਵੱਡੀ ਮੱਝ ਆ ਵੀਰੇ। ਤੇ ਬਾਈ ਕੀ ਉਮੀਦ ਹੈ ਐਤਕੀ ਦੁੱਧ ਦੀ, ਕਿੰਨਾ ਦੁੱਧ ਪਾ ਦੂਗੀ ਮੱਝ?
ਦੁੱਧ ਦੀ ਬਾਈ ਐਤਕੀਂ ਅਸੀਂ ਯਾਨੀ ਕਿ ਵੇਚਣ ਦਾ ਇਰਾਦਾ ਬਣਾਏ, ਘਰ ਦੀ ਸੌ ਮਜਬੂਰੀ ਹੁੰਦੀ ਆ। ਫੁੱਲ ਸੇਵਾ ਕੀਤੀ, ਅੱਗੇ ਅਸੀਂ ਕਦੇ ਸੇਵਾ ਨਹੀਂ ਕੀਤੀ ਗੀ।
ਠੀਕ ਹੈ ਜੀ।
ਨਾਰਮਲ ਸੇਵਾ ਤੇ ਹੀ ਸਵਾਈ ਆ।
ਠੀਕ ਹੈ ਜੀ।
ਐਤਕੀਂ ਤੇਈ ਚੌਵੀ ਕਿਲੋ ਦੀ ਉਮੀਦ ਹੈ।
ਹਾਂਜੀ ਵੀਰੇ, ਆ ਪਿਛਲੇ ਸੂਏ ਦਾ ਕਲਿੱਪ ਐਡ ਕੀਤਾ ਹੈ ਬਾਈ ਜੀ ਵੀਡੀਓ ਦੇ ਵਿੱਚ। ਮਗਰਲੇ ਸੂਏ ਸੂਣ ਤੋਂ ਦੋ ਤਿੰਨ ਦਿਨ ਪਹਿਲਾਂ ਮੱਝ ਦੀ ਤਿਆਰੀ ਦੀ ਵੀਡੀਓ ਹੈ ਜੀ ਇਹ, ਦੇਖ ਸਕਦੇ ਹੋ ਵੀਰੇ। ਇਸ ਵਾਰ ਤਾਂ ਐਦੋਂ ਵੀ ਜ਼ਬਰਦਸਤ ਤਿਆਰੀ ਹੋਊਗੀ ਜੀ ਮੱਝ ਦੀ। ਧੰਨਵਾਦ ਵੀਰੇ। ਬਾਕੀ ਤੁਹਾਨੂੰ ਵੀਡੀਓ ਬਾਈ ਬੰਦਾ WhatsApp ਤੇ ਬਾਈ ਵੀਡੀਓ ਪਾ ਦੂਗਾ ਮਗਰਲੇ ਸੂਏ ਦੀ, ਇਹਦੀ ਤਿਆਰੀ ਦੀ ਵੀਡੀਓ। ਕੋਈ ਯਾਰ ਮਿੱਤਰ ਮੰਗਾਉਣਾ ਚਾਹਵੇ ਤਾਂ ਵੀਡੀਓ ਬਾਈ ਪਾ ਦੂਗਾ ਤੁਹਾਨੂੰ। ਆਹ ਦੇਖ ਸਕਦੇ ਆ ਬਾਈ, ਲੇਵਾ ਹੈ ਗੁੰਦਿਆ ਪਿਆ ਨਾੜਾਂ ਨਾਲ ਬਾਈ। ਆ ਮਿਲਕ ਵੇਨ ਦੋਨੇ ਪਾਸੇ ਦੇਖ ਲਓ ਬਾਈ, ਅਮਰੀਕਨ ਗਾਂ ਨੂੰ ਮਿੱਤਰੋ ਲੇਵਾ ਲਾਉਣਾ ਮੱਝ ਨੇ।
ਉਹ ਆਪਾਂ ਤੁਸੀਂ ਵੀਰ ਜੀ ਵੀਡੀਓ ਦੇ ਵਿੱਚ ਹੀ ਲਾ ਦਿਓ ਜੇ, ਆਪਾਂ ਤੁਹਾਨੂੰ ਕਲਿੱਪ ਦੇ ਦਾਂਗੇ ਜੀ ਮਗਰਲੇ ਸੂਏ ਦੀ।
ਹਾਂ, ਵੀਡੀਓ ਦੇ ਵਿੱਚ ਲਾ ਦਾਂਗੇ।
ਠੀਕ ਹੈ।
ਤੇ ਵੀਰੇ ਮਾੜੀ ਜਿਹੀ ਇੱਧਰ ਕਰਿਓ ਮੱਝ ਨੂੰ, ਆਹ ਪਿੱਛੇ ਦੇਖ ਲਓ ਵੀਰੇ।
ਚੱਲ ਪੁੱਤ ਬੂਰਮਾ ਇਧਰ।
ਤੇ ਆਹ ਇਹ ਮੱਝ ਦੀ ਧੀ ਖੜੀ ਆ ਵੀਰੇ।